ਲਹਿਰਾਗਾਗਾ ਨੂੰ ਵੱਡਾ ਤੋਹਫਾ ਦੇਣ ਦੇ ਲਈ ਕੈਬਨਿਟ ਮੰਤਰੀ Varinder Goyal ਪਹੁੰਚੇ, ਜਿਨ੍ਹਾਂ ਨੇ ਪੰਦਰਾਂ ਕਰੋੜ ਰੁਪਏ ਦੀ ਲਾਗਤ ਨਾਲ ਰੁਕੇ ਪਏ ਡਿਚ ਡਰੇਨ ਪ੍ਰੋਜੈਕਟ ਦਾ ਕੰਮ ਸ਼ੁਰੂ ਕਰਵਾਇਆ ਹੈ, ਜਿਸ ਨੂੰ ਤਿੰਨ ਕਿਲੋਮੀਟਰ ਤੱਕ ਵੱਡੇ ਪਾਈਪ ਲਗਾ ਕੇ ਅੰਡਰਗਰਾਉਂਡ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਜਾਖਲ ਰੋਡ ਤੇ ਇੰਟਰਲੌਕ ਟਾਈਲਾਂ ਲਗਾਉਣ ਦਾ ਕੰਮ ਤੇ ਸਵਾਰੀਆਂ ਦੇ ਲਈ ਨਵੇਂ ਬੱਸ ਸਟਾਪ ਬਣਾਉਣ ਦੇ ਆਦੇਸ਼ ਵੀ ਦਿੱਤੇ ਗਏ ਨੇ। ਗਾਗਾ ਨਹਿਰ ਦੇ ਕੋਲ ਵਾਲੇ ਚੌਂਕ ਦਾ ਵੀ ਸੁੰਦਰੀਕਰਨ ਕਰਨ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਸਭ ਕੰਮਾਂ ਨਾਲ ਲਹਿਰਾਗਾਗਾ ਦੇ ਲੋਕਾਂ ਨੇ ਮੰਤਰੀ ਗੋਇਲ ਦਾ ਧੰਨਵਾਦ ਵੀ ਕੀਤਾ।
ਅ, ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਵਿੱਚ ਜਦੋਂ ਸਾਡੇ ਮਕਾਨ ਬਣੇ ਹੁੰਦੇ ਸੀ ਤਾਂ ਜਦੋਂ ਬਾਰਿਸ਼ਾਂ ਹੁੰਦੀਆਂ ਸੀਆਂ ਤਾਂ ਸਾਡੇ ਮੂਹਰਲੇ ਜਿਹੜੇ ਅ, ਰਸਤੇ ਹੁੰਦੇ ਸੀ, ਉਹ ਡਿੱਗ ਕੇ ਖਰਾਬ ਹੋ ਜਾਂਦੇ ਸੀ, ਸਾਨੂੰ ਦੁਬਾਰਾ ਫਿਰ ਉਸ ਤਰ੍ਹਾਂ ਬਣਾਉਣੇ ਪੈਂਦੇ ਸੀ। ਸੋ ਇਹ ਡਿਚ ਡਰੇਨ ਬਣਨ ਦੇ ਨਾਲ, ਕਵਰ ਹੋਣ ਦੇ ਨਾਲ ਔਰ ਮੂਹਰੇ ਜਿਹੜੀ ਹੁਣ ਇੰਟਰਲੋਕ ਦਾ ਕੰਮ ਦੁਬਾਰੇ ਸਟਾਰਟ ਕਰ ਰਹੇ ਨੇ, ਪਹਿਲਾਂ ਦੋ ਤਿੰਨ ਵਾਰੀ ਬੰਦ ਹੋ ਚੁੱਕਿਆ, ਤਾਂ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਤਾਂ ਅ- ਹੋਰ ਸ਼ਹਿਰ ਨਿਵਾਸੀਆਂ ਦਾ ਵੀ ਇਹਨਾਂ ਵੱਲੋਂ।
ਤੁਸੀਂ ਬੱਸ ਸਟੈਂਡ ਦੀ ਵੀ ਮੰਗ ਕਰੀ ਹੈ ਇੱਥੇ ਵੀ ਮਿੰਨੀ ਬੱਸ ਸਟੈਂਡ,
ਹਾਂ, ਜੋ ਇਹਦੇ ਵਿੱਚ ਜਿਹੜੇ ਚੌਂਕ ਦੇ ਵਿੱਚ ਇੱਕ ਝੋਪੜੀ ਟਾਈਪ ਦੀ ਇਸ ਤਰ੍ਹਾਂ ਬੱਸ ਸਟੈਂਡ ਬਣਾਇਆ ਜਾਵੇ ਤੇ ਉਸ ਦੇ ਵਿੱਚ ਬੈਂਚ ਲੱਗੇ ਜਾਣ, ਤੇ ਉਹ ਵੀ ਇਹਨਾਂ ਨੇ ਮਨਜ਼ੂਰ ਕੀਤਾ ਹੈ।
ਬੱਸ ਸਟਾਪ। ਯਾਤਰੀਆਂ ਸਵਾਰੀ।
ਕਹਿੰਦੇ ਬਹੁਤ ਸੁੰਦਰ ਸੁੰਦਰ ਬਣਾਵਾਂਗੇ ਔਰ ਚੌਂਕ ਵਧੀਆ ਢੰਗ ਦੇ ਨਾਲ ਬਣਾ ਕੇ ਔਰ ਆਪਣੇ ਸ਼ਹਿਰ ਨੂੰ ਇੱਕ ਵਧੀਆ ਵਧੀਆ ਤੋਹਫਾ ਦੇਵਾਂਗੇ ਜੀ।
ਇਹ ਜੀ ਸਮੱਸਿਆ ਇਹ ਸੀ ਜੀ, ਇਹ ਆਪਣਾ ਜੋ ਨਾਲਾ ਸੀ ਇਹ ਕਵਰ ਹੋਇਆ ਸੀ, ਇਹ 'ਚ ਪਾਈਪਲਾਈਨ ਪਈ ਸੀ ਸਾਰੇ 'ਚ, ਤੇ ਇਹਦੇ ਉੱਤੇ ਮੰਨ ਲਓ ਪੰਦਰਾਂ ਫੁੱਟ ਸੋਲਾਂ ਫੁੱਟ ਕੁਛ ਵੀ ਲੋਕ ਟਾਇਲ ਲੱਗੀ ਸੀ, ਕੁਛ ਹਿੱਸਾ ਰਹਿ ਗਿਆ ਸੀ ਆਹ ਵਾਲਾ ਜੀ। ਇਹ ਹਿੱਸੇ ਤੇ ਮਤਲਬ ਕਿ ਲੋਕ ਟਾਇਲ ਸਾਨੇ ਮੰਗ ਕਰਕੇ ਮੰਤਰੀ ਸਾਹਿਬ ਤੋਂ ਲਗਾਤੀ ਸੀ ਤੇ ਸ਼ੁਰੂ ਕਰਾਤਾ ਸੀ ਕੰਮ। ਉਸ ਤੋਂ ਬਾਅਦ ਇਹ ਕੰਮ ਬੰਦ ਹੋ ਗਿਆ ਤੇ ਬੰਦ ਹੋ ਗਿਆ ਕਿਸੇ ਵਜ੍ਹਾ ਕਾਰਨ, ਚਲੋ ਕੋਈ ਸ਼ਿਕਾਇਤ ਕਰਤੀ ਜਾਂ ਕੁਛ ਵੀ ਹੋਇਆ, ਇਹ ਕੰਮ ਬੰਦ ਹੋ ਗਿਆ। ਬੰਦ ਹੋਣ ਤੋਂ ਬਾਅਦ ਅੱਜ ਦੁਬਾਰਾ ਮੰਤਰੀ ਸਾਹਿਬ ਨੇ ਆ ਕੇ ਇਹ ਕੰਮ ਸ਼ੁਰੂ ਕਰਵਾਇਆ ਹੈਗਾ। ਜਦੋਂ ਅਸੀਂ ਮੰਤਰੀ ਸਾਹਿਬ ਤੋਂ ਮੰਗ ਕਰੀ ਵੀ ਇਹ ਕੰਮ ਦੁਬਾਰਾ ਸ਼ੁਰੂ ਹੋਣਾ ਚਾਹੀਦਾ ਤਾਂ ਦੁਬਾਰਾ ਸ਼ੁਰੂ ਕਰਾਇਆ ਹੈਗਾ, ਬਹੁਤ ਹੀ ਵਧੀਆ ਤੇ ਸੋਹਣੇ ਤਰੀਕੇ ਨਾਲ। ਅਸੀਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਵੀ ਉਹਨਾਂ ਨੇ ਸਾਡੇ ਇੱਕ ਸੱਦੇ ਤੇ ਹੀ ਸਾਡਾ ਉਰੇ ਸਾਡੇ ਕੋਲੇ ਪਹੁੰਚੇ ਤੇ ਇਹ ਕੰਮ ਸ਼ੁਰੂ ਕਰਵਾਇਆ ਜੀ।
ਸਮੱਸਿਆ ਤਾਂ ਇਹ ਲੋਕਾਂ ਦੀ ਬਹੁਤ ਪੁਰਾਣੀ ਸੀ। ਡਿਚ ਡਰੇਨ ਦੇ ਨਾਂ ਦੇ ਨਾਲ ਜਿਹੜੀ ਇਹ ਡਰੇਨ ਸੀ, ਜਿਹੜੀ ਸ਼ਹਿਰ ਦੇ ਵਿੱਚੋਂ ਵਿੱਚ ਦੀ ਜਾਂਦੀ ਸੀ, ਤੇ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਇਹ ਮੰਗ ਸੀ ਕਿ ਇਸ ਡਿਚ ਡਰੇਨ ਦਾ, ਜਿਹੜੀ ਕਿ ਕਈ ਵਾਰੀ ਹਾਦਸਿਆਂ ਦਾ ਵੀ ਕਾਰਨ ਬਣਦੀ ਸੀ ਤੇ ਸਾਰੀਆਂ ਦੁਕਾਨਾਂ ਦੇ ਬਿਲਕੁਲ ਅੱਗਿਓਂ ਦੀ ਲੰਘਦੀ ਸੀ ਤੇ ਦੁਕਾਨ ਦੁਕਾਨਾਂ ਨੂੰ ਜਾਣ ਦੇ ਲਈ ਰਸਤਾ ਵੀ ਨਹੀਂ ਸੀ, ਤੇ ਜਿਹੜੀ ਪਰਲੀ ਬੱਸ ਸਟੈਂਡ ਦੇ ਪਿਛਲੇ ਪਾਸੇ ਗਰੀਬ ਲੋਕ, ਸਲਮ ਬਸਤੀ ਜਿਹਨੂੰ ਕਹਿ ਦਿੰਦੇ ਆ, ਉਹ ਸਾਰੇ ਲੋਕ ਇਸ ਡਿਚ ਡਰੇਨ ਦੇ ਉੱਪਰ ਉਹਨਾਂ ਦੇ ਘਰ ਸੀ। ਸੋ ਇਸ ਮਸਲੇ ਤੇ ਬੜੇ ਲੰਬੇ ਸਮੇਂ ਤੋਂ ਜੋ ਲੋਕਾਂ ਦੀ ਮੰਗ ਸੀ, ਉਹ ਲੋਕਾਂ ਦੀ ਮੰਗ ਨੂੰ ਧਿਆਨ 'ਚ ਰੱਖਦਿਆਂ ਇਹ ਜਿਹੜੀ ਡਿਚ ਡਰੇਨ ਹੈ, ਇਹ ਕਰੀਬ ਤਿੰਨ ਕਿਲੋਮੀਟਰ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ ਤੇ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਾਰੀ ਡਿਚ ਡਰੇਨ ਨੂੰ ਵੱਡੇ ਪਾਈਪ ਪਾ ਕੇ ਜਿਹੜਾ ਅੰਡਰਗਰਾਉਂਡ ਕਰ ਦਿੱਤਾ ਗਿਆ। ਤੇ ਇਸ ਦੇ ਨਾਲ ਆ ਸਾਰੀ ਜਾਖਲ ਰੋਡ ਦੇ ਲੋਕਾਂ ਦੀ ਮੰਗ ਸੀ ਕਿ ਇੱਥੇ ਸੜਕ ਦੇ ਨਾਲ ਨਾਲ ਇੰਟਰਲੋਕ ਟਾਇਲ ਵੀ ਲਾ ਦਿੱਤੀ ਜਾਵੇ। ਸੋ ਸਰਕਾਰ ਵੱਲੋਂ ਲੋਕਾਂ ਦੀ ਮੰਗ ਨੂੰ ਧਿਆਨ 'ਚ ਰੱਖਦਿਆਂ ਇਹ ਵੀ ਫੈਸਲਾ ਕੀਤਾ ਕਿ ਸਾਰੀ ਇਸ ਸੜਕ ਤੇ ਇੰਟਰਲੋਕ ਟਾਇਲ ਲਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਤੇ ਹੁਣ ਮੈਂ ਕਹਿ ਸਕਦਾ ਕਿ ਇਸ ਸੜਕ ਦੇ ਬਣਨ ਨਾਲ ਪਹਿਲਾਂ ਡਿਚ ਡਰੇਨ ਕਵਰ ਹੋਈ, ਫਿਰ ਉੱਪਰ ਸੜਕ ਬਣੀ, ਇੰਟਰਲੋਕ ਟਾਇਲ ਹੋਈ, ਤੇ ਇਸ ਦਾ ਫਾਇਦਾ ਜਿਹੜਾ ਸਾਰੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਤਾਂ ਹੈ ਹੀ ਗਿਆ ਤੇ ਲੋਕਾਂ ਨੂੰ ਵੀ ਇੱਕ ਵੱਡੀ ਗੰਦਗੀ ਤੋਂ ਜਿਹੜੀ ਰਾਹਤ ਮਿਲੀ ਹੈ, ਕਿਉਂਕਿ ਲੋਕ ਜਦ ਇੱਥੋਂ ਦੀ ਲੰਘਦੇ ਸੀ ਉਹਨਾਂ ਨੂੰ ਬੜਾ ਔਖਾ ਸੀ। ਸੋ ਇਹ ਕੰਮ ਅੱਜ ਫਿਰ ਦੁਬਾਰੇ ਅਸੀਂ ਸ਼ੁਰੂ ਕਰਾ ਰਹੇ ਹਾਂ। ਤੇ ਦੂਜਾ ਜਿਹੜਾ ਚੌਕ ਸੀ, ਜਦੋਂ ਕੋਈ ਬਾਹਰੋਂ ਬੱਸ ਸ਼ਹਿਰ ਦੇ ਵਿੱਚ ਐਂਟਰ ਕਰਦਾ, ਇਹਦੀ ਸੁੰਦਰਤਾ ਦੇ ਲਈ ਉਹ ਅਸੀਂ ਸਾਰਾ ਮੇਰੇ ਨਾਲ ਡਰੇਨੇਜ ਸਾਡੇ ਡਿਪਾਰਟਮੈਂਟ ਦੇ ਐਸਸੀ ਰਜਿੰਦਰ ਘਈ ਜੀ ਨਾਲ ਨੇ, ਇਹਨਾਂ ਦਾ ਸਾਰਾ ਸਟਾਫ ਐਸਡੀਓ ਤੇ ਐਸਡੀਐਮ ਸਾਹਿਬ ਨਾਲ ਨੇ। ਅੱਜ ਅਸੀਂ ਇਹ ਵੀ ਇੱਥੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਚੌਕ ਨੂੰ ਸੁੰਦਰ ਰੱਖਿਆ ਜਾਵੇ, ਤਾਂ ਕਿ ਜੋ ਕੋਈ ਬਾਹਰੋਂ ਆਉਂਦੇ ਆ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਲਹਿਰਾ ਗਾਗਾ ਦੇ ਵਿੱਚ ਐਂਟਰ ਕਰ ਰਹੇ ਹਾਂ। ਸੋ ਉਹ ਵੀ ਜਿਸ ਤਰੀਕੇ ਨਾਲ ਲੋਕਾਂ ਨੇ ਕਿਹਾ ਕਿ ਇੱਥੇ ਸੁੰਦਰਤਾ ਦੇ ਲਈ ਕੋਈ ਝੌਂਪੜੀ ਟਾਈਪ ਜਾਂ ਜੋ ਵੀ ਇਹਨਾਂ ਨੇ ਕਿਹਾ, ਉਹ ਸਾਰਾ ਜਿਹੜਾ ਬਣਾਉਣ ਦਾ ਕੰਮ ਹੈ ਉਹ ਵੀ ਅੱਜ ਅਸੀਂ ਇੱਥੇ ਫਾਈਨਲ ਕਰਨ ਦੇ ਲਈ ਆਏ ਹਾਂ ਤੇ ਫਾਈਨਲ ਕੀਤਾ ਵੀ ਹੈ। ਸੋ ਇਸ ਦੀ ਮੈਂ ਸਾਰਿਆਂ ਨੂੰ, ਜਿਹੜੇ ਦੁਕਾਨਦਾਰ ਨੇ ਇੱਧਰ ਰਿਹਾਇਸ਼ਾਂ ਨੇ ਜਿਨ੍ਹਾਂ ਦੀਆਂ, ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਵੀ ਦਿੰਦਾ ਤੇ ਮੈਂ ਧੰਨਵਾਦ ਵੀ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦਾ, ਜਦੋਂ ਉਹਨਾਂ ਨੇ ਕਿਹਾ, ਦੱਸਿਆ ਉਹਨਾਂ ਨੂੰ ਕਿ ਪੈਸੇ ਤੇ ਬੜੇ ਲੱਗਣੇ ਆ ਪਰ ਡਿਮਾਂਡ ਲੋਕਾਂ ਦੀ ਸਹੀ ਆ, ਤਾਂ ਉਹਨਾਂ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਕਿਹਾ ਸੀ ਕੋਈ ਗੱਲ ਨਹੀਂ, ਪੈਸੇ ਜਿੰਨੇ ਮਰਜ਼ੀ ਲੱਗ ਜਾਣ ਤੇ ਆਪਾਂ ਇਹ ਰਾਹਤ ਪ੍ਰਦਾਨ ਕਰਨੀ ਆ। ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖਿਆ ਪਿਛਲੇ ਤੀਹ ਚਾਲੀ ਸਾਲ ਤੋਂ ਇਸ ਤੇ ਰਾਜਨੀਤੀ ਵੀ ਹੁੰਦੀ ਰਹੀ ਹੈ। ਹਰ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਕਿਹਾ ਜਾਂਦਾ ਰਿਹਾ ਸੀ ਇਹ ਡਿਚ ਡਰੇਨ ਦਾ ਅਸੀਂ ਕਰ ਦਿਆਂਗੇ ਜੀ ਠੀਕ, ਕਰ ਦਿਆਂਗੇ ਜੀ ਠੀਕ। ਸੋ ਅੱਜ ਲੋਕ ਮੈਂ ਸਮਝਦਾ ਮਹਿਸੂਸ ਵੀ ਕਰ ਰਹੇ ਨੇ ਤੇ ਸਾਰੇ ਜੇ ਲੋਕਾਂ ਨੂੰ ਰਾਹਤ ਮਿਲੀ ਹੈ ਤਾਂ ਨੇਚਰਲੀ ਲੋਕ ਖੁਸ਼ ਨੇ ਇਸ ਗੱਲ ਤੇ।